ਚੱਲ ਚੱਕ ਉਹਨਾਂ ਚ ਹੋ ਜਾ ਫੋਟੋ ਖਿੱਚ।
ਆਏ ਧਾਰ ਕਰ ਲਈ ਜੀ ਮੇਰੇ ਤੇ ਗੱਗੂ ਨਾਲ ਅਸੀਂ ਨੀਰਾ ਪਾਉਂਦੇ ਪਾਉਂਦੇ ਆਏ ਆ।
ਚੱਲ ਕੋਈ ਨਹੀਂ, ਫੇਰ ਕੀ ਟੈਨਸ਼ਨ।
ਹੈਂ?
ਅੱਜ ਕੋਲ ਹੈਗੀ ਇਹ ਕੰਮ ਮਗਾ ਦੀ।
ਆ ਲੈ ਲਾ।
ਵਾਹਿਗੁਰੂ ਜੀ। ਵਾਹਿਗੁਰੂ ਜੀ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਬਲੌਗ 'ਚ। ਪਰਸੋਂ ਨਗਰ ਕੀਰਤਨ ਨੇ ਬਾਬਾ ਜੀ ਉਸ ਬਾਰੇ ਅਨਾਉਂਸਮੈਂਟ ਕਰ ਰਹੇ ਆ ਕਿ ਭਾਈ ਆਪਣੇ ਘਰਾਂ ਬਾਰਾਂ ਮੂਹਰੇ ਗਲੀਆਂ 'ਚ ਸਾਫ਼ ਸਫਾਈਆਂ ਕਰ ਲਓ।
ਤੂੰ ਕੀ ਕਰਕੇ ਆਇਆ ਛੱਪੜ ਜੇ ਚ?
ਤੇ ਮਿੱਤਰ ਗੁਰਤੇਜ ਸਿੰਘ ਕਿਵੇਂ ਆ?
ਠੀਕ ਹੈ, ਕੀ ਕਰੀ ਜਾਂਦਾ ਸੀ ਛੱਪੜ ਜੇ ਕੇ?
ਕੁਛ ਨਹੀਂ, ਮੈਂ ਤਾਂ ਦੁੱਧ ਪਾ ਕੇ ਆਇਆ ਸੀਗਾ, ਗੱਡੀ ਇੱਧਰ ਰੋਕ ਲਈ। ਮੈਂ ਕਿਹਾ ਮਾੜਾ ਜਿਹਾ ਸੀਨ ਜਿਹਾ ਬਣਾ ਲਈਏ, ਚੜ੍ਹਦੇ ਸੂਰਜ ਦੀ ਸੀਨਰੀ ਜੀ ਸੋਹਣੀ ਲੱਗਦੀ ਸੀਗੀ ਛੱਪੜ ਵਿੱਚ ਦੀ।
ਮੈਂ ਤਾਂ ਕਿਤੇ ਕਈ ਵਾਰੀ ਦੁੱਧ ਨਹੀਂ ਪਾਇਆ ਹੁੰਦਾ, ਮੈਂ ਸੂਈ ਹੁੰਦੀ ਆ।
ਹੈਂ? ਨਾ ਨਾ, ਉਰੇ ਹੋ ਜਾ ਮਾੜਾ ਜਿਹਾ।
ਬੋਲੀ ਬਣਾ ਲਿਆ ਕਰ, ਬੋਲੀ ਵਧੀਆ ਹੁੰਦੀ ਹੈ, ਚੰਗੀ ਹੁੰਦੀ ਹੈ।
ਠੀਕ ਹੈ। ਹਾਂ ਤੇ ਵਧੀਆ ਹੁੰਦੀ ਆ ਬੋਲੀ।
ਹਾਂ, ਚੰਗੀ ਚੀਜ਼ ਆ ਖਾਣ ਵਾਸਤੇ।
ਲੋਟਾ ਛੱਡ ਕੇ ਆਵਾਂ ਡੇਅਰੀ ਤੱਕ
ਨਾ ਨਾ, ਇੱਥੇ ਮਾਰੇ ਹੋਰ।
ਪੈਦਲ ਯਾਤਰਾ। ਠੀਕ ਠੀਕ ਆ ਬਾਈ, ਠੀਕ ਹੈ। ਤੇ ਜੀ ਆਇਆਂ ਨੂੰ ਆਖਦੇ ਆ ਬਈ ਅੱਜ ਦੇ ਨਵੇਂ ਬਲੌਗ 'ਚ। ਸੱਤ ਮਾਘ, ਵੀਹ ਜਨਵਰੀ ਬਰਾ ਵੀਹ ਸੌ ਪੱਚੀ ਤੇ ਅੱਜ ਸਹਿਜ ਦਾ ਜਨਮ ਦਿਨ ਆ ਤੇ ਜਾ ਕੇ ਸਹਿਜ ਨੂੰ ਦਿੰਨੇ ਆ ਵਧਾਈਆਂ। ਤੇ ਨਾਲੇ ਕਹਿੰਦੀ ਦਿਨ ਮੈਨੂੰ ਟਾਈਮ ਨਾਲ ਲੈ ਆਇਓ ਅੱਜ ਸਕੂਲੋਂ, ਲੈ ਕੇ ਆਵਾਂਗੇ, ਵੇਖਦੇ ਆ ਅਗਲੇ ਦਿਨ ਦਾ ਮਾਹੌਲ ਚਾਲ। ਬਣੇ ਰਹੋ ਐਂਡ ਤੱਕ ਨਾਲ ਨਾਲ ਤੇ subscribe ਕਰ ਲਿਓ, ਨਵੇਂ ਆਏ ਤਾਂ ਫੋਲੋ ਵੀ ਲਾਜ਼ਮੀ ਕਰ ਲਿਓ ਭਾਈ। ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਜੀ। ਹਾਂਜੀ ਮਾਣੋ ਜੀ, ਭੁੱਖੀ ਆ ਮੰਮੀ ਹਜੇ ਇੱਥੇ ਹੀ ਬੈਠੀ ਅੱਜ ਇਹ। ਘੁੱਟ ਦੁੱਧ ਹੋਰ ਪਾ ਦਿੰਨੇ ਆ। ਉਰੇ ਆ। ਹਾਂ ਲੈ ਪੀ ਲੈ। ਪੀ ਕੇ ਜਾਈ ਹੁਣ ਸਾਰਾ, ਮੈਨੂੰ ਗਲਾ ਨਾਲ ਪਾਣੀ ਛੱਡ ਕੇ। ਲੱਗ ਗਈਆਂ ਗੇੜੇ ਕੱਢਣ। ਹੈਂ,
ਬਾਟਾ ਵਿੱਚ ਤਾਂ ਪਿਆ, ਬਾਟਾ ਇਹ ਤਾਂ ਛੋਟੀ ਮੈਂ ਸੀ।
ਠੀਕ ਹੈ, ਵੰਡ ਦਿਓ ਭਾਈ ਇਹਨਾਂ ਨੂੰ, ਕਹਿੰਦੇ ਇਹ ਲੇਟੀ। ਤੇ ਦਿਨ ਖੈਰ ਬਈ ਅੱਜ ਸੋਹਣਾ ਲੱਗਿਆ ਸੁੱਖ ਨਾਲ, ਦੋਵਾਂ ਤਿੰਨਾਂ ਦਿਨਾਂ ਬਾਅਦ ਧੁੰਦ ਨਹੀਂ ਸੀਗੀ ਅੱਜ। ਹਾਂ, ਖੜ ਜਾਓ, ਕਾਹਤੋਂ ਗੇੜੇ ਕੱਢਿਆ, ਪਤਾ ਹੀ ਆ ਰੋਜ਼ ਮਿਲਦਾ ਉਸੇ ਟਾਈਮ ਤੇ। ਅਰੇ ਇਹ ਨਹੀਂ, ਇਹ ਨਹੀਂ ਤੇਰਾ ਚੈੱਕ ਕਰਤੀ ਇਹਨਾਂ ਨੂੰ ਵੀ ਸ਼ੂਆ ਬਾਈ।
ਆ ਰਾਤੀ ਤਾਂ ਹਾਂ ਜੀ ਕਿਵੇਂ ਚੱਕਦੀ ਆ।
ਕਿਹੜੀ
ਆਹਾ,
ਆਕੜ ਜੀ ਜਾਂਦੀ ਹੈ ਵਿਚਾਰੀ।
ਉਹ ਦੇਖਦਾ ਹਾਂ ਚੱਕੀ ਰੱਖੀ, ਉੱਥੋਂ ਆਈ ਹੈ ਰਿਸਕ ਰਿਸਕ ਹੌਲੀ
ਹੂੰ ਹੋਰ ਉਹ ਉਹ ਉੱਥੇ ਕਰੀ ਸੀ ਬਈ ਰਾਤ ਕੱਟੀ ਉਸ ਥਾਂ ਤੇ ਜਿੱਥੇ ਮੇਰਾ ਹੱਥ ਸਾਹਮਣੇ।
ਆਏ ਆਏ ਰਿਸਕੀ ਜਾਂਦੀ ਹੌਲੀ ਹੌਲੀ ਵਿਚਾਰੀ।
ਹੋਰ ਚਲੋ ਕਰੋ ਮਿਹਰ ਕਰੇ ਪਰਮਾਤਮਾ ਤੇ ਬੁਲਾਓ ਫਤਿਹ ਮਈ।
ਖਬਰ ਠੀਕ ਹੀ ਹੋ ਰਿਸਕ ਹੁੰਦੀ ਤਾਂ ਲੱਗ ਗਈ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਲਾ ਬਾਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ ਕਿਸੇ ਨਾ ਕਿਸੇ ਰਕਮ ਦਾ। ਤੇ ਫੇਸਬੁੱਕ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਫੇਸਬੁੱਕ ਤੇ ਦੇਖਦੇ ਫੋਲੋ ਜ਼ਰੂਰ ਕਰੋ। ਧੰਨਵਾਦ ਪੁੱਤ ਤੁਹਾਡੇ ਜਿੰਨੇ ਜੁੜੇ, ਧੰਨਵਾਦ ਬਾਲਾ ਬਾਲਾ।
ਚੈੱਕ ਪੱਕੇ ਰੱਟੇ ਲੱਗੇ ਹੋਏ ਆ ਬਈ ਸਾਡੇ ਹੁਣ ਇਹ, ਅਸੀਂ ਹੁਣ ਨਹੀਂ ਭੁੱਲਦੇ ਗੇ ਸੁੱਖ ਨਾਲ। ਤੇ ਮਾਤਾ ਦਾ channel ਬਣਾ ਦਿਆਂਗੇ ਛੇਤੀ। ਤੇ ਚੜ੍ਹਦੇ ਸੂਰਜ ਦਾ ਖੂਬਸੂਰਤ ਨਜ਼ਾਰਾ ਇੱਧਰੋਂ, ਤੇ ਉੱਥੇ ਹੀ ਛੱਪੜ ਤੇ ਖੜ ਕੇ ਦੇਖੀ ਜਾਂਦੇ ਸੀ ਉਦੋਂ ਮਾੜਾ ਜਿਹਾ ਜਲਦੀ ਦੇਖ ਆਏ।
ਇੱਧਰ ਛੱਤ ਦੇਖ ਆ ਜਾਂਦਾ, ਸਾਰੇ ਪਸ਼ੂ ਬਾਹਰ ਕੱਢਦੇ ਵਧੀਆ ਹੋਇਆ।
ਹਾਂ, ਮਾੜਾ ਜਿਹਾ ਜਲਦੀ ਦੇਖਣ ਲੱਗ ਗਏ ਜੀ। ਹੁਣ ਆਪਾਂ ਉੱਥੇ ਖੜ੍ਹ ਕੇ ਇਹੀ ਵਿਊ ਵੇਖਦੇ ਹੋਰ ਜ਼ਿਆਦਾ ਸ਼ਾਨਦਾਰ ਲੱਗਦਾ। ਪਾਣੀ ਵਿੱਚ ਦੀ ਵਾਟਰ ਬਾਕਸ ਟੈਂਕੀ ਦੀ ਹੁੰਦੀ ਹੈ, ਉੱਧਰੋਂ ਸੋਹਣਾ ਜਿਹਾ ਵਿਊ ਬਣਦਾ ਹੁੰਦਾ, ਤਾਂ ਹੀ ਉੱਥੇ ਮੈਂ ਖੜ੍ਹ ਗਿਆ ਸੀਗਾ।
ਤਕੜਾ ਉਹ ਹਾਂ ਤਾਜ, ਸਤਿ ਸ੍ਰੀ ਅਕਾਲ। ਕੀ ਹਾਲ ਹੈ ਜੀ ਨੰਬਰਦਾਰੋ? ਵਧੀਆ ਜੀ, ਵਧੀਆ, ਚੜ੍ਹਦੀ ਕਲਾ। ਆ ਦੀਦੀ ਨੂੰ ਜਨਮ ਦਿਨ ਦੀਆਂ ਵਧਾਈਆਂ ਦੇਤੀਆਂ
ਅੱਛਾ, ਉੱਠ ਕੇ ਦਿੱਤੀ ਸੀ।
ਉੱਠ ਕੇ ਸਵੇਰੇ। ਸਹਿਜ, happy birthday to to, happy birthday to to. ਥੋੜਾ ਜਿਹਾ ਮੂਡ ਖਰਾਬ ਹੈ।
ਐਂ ਜੇ ਕਦੋਂ ਹੋ ਰਹੀ ਅੱਜ?
ਹੈਪੀ ਬਰਥਡੇ ਟੂ ਟੂ ਕਰਦੇ ਤਾਜ ਤੂੰ ਵੀ ਆਖੀ ਤਾਜ।
ਐਂ ਤਾਂ ਐਂ ਰੁੱਸੀ ਕਦੋਂ ਹੋ ਰਹੀ ਹੈ? ਹੈਪੀ ਬਰਥਡੇ ਕਰ।
Happy birthday to to.
Very good. ਕੀ ਹੋਇਆ ਪੁੱਤਰ ਅੱਜ ਹੈ
ਉਹ ਆਉਂਦੀ ਆ ਭੈਣ ਕਰੀ ਜਾਂਦੀ।
ਜੀ ਨਹੀਂ ਲੱਗਦਾ ਹੁਣ ਤਾਂ
ਸਕੂਲ ਚ? ਅੱਜ ਕਾਹਤੋਂ ਐ ਕਰੀ ਜਾਂਦਾ ਗਾ ਤੂੰ? ਤਾਂ ਹੱਸ ਕੇ ਜਾਂਦਾ ਹੁੰਨਾ ਗਾ। ਤੈਨੂੰ ਮੈਂ ਲੈਣ ਆਊਂਗਾ, ਕਿੰਨੇ ਵਜੇ ਆਵਾਂ? ਗਿਆਰਾਂ ਵਜੇ?
ਗਿਆਰਾਂ
ਗਿਆਰਾਂ ਵਜੇ ਆ ਜੂ। ਅੱਜ ਤੇਰਾ ਜਨਮ ਦਿਨ, ਨਾਲੇ ਆਪਾਂ ਕੇਕ ਲੈ ਕੇ ਆਵਾਂਗੇ। ਮੈਂ ਕੇਕ ਕੂਕ ਕੱਟਦੇ ਹੁੰਦੇ ਹਰੇਕ ਸਾਲ ਬਈ ਇਹਨਾਂ ਦਾ, ਤੇ ਕੁਛ ਇਹ ਐ ਤਾਂ ਕਰੀ ਜਾਂਦੇ ਹੈਗੇ। ਉਹ ਇਹਦਾ ਡੈਡੀ ਉੱਥੇ ਬਠਿੰਡੇ ਨੇ ਤੇ ਆਪਣੇ ਵੱਡੀ ਮੰਮੀ ਦੇ ਗੋਡੇ ਦਾ ਆਪਰੇਸ਼ਨ ਹੋਊਗਾ ਅੱਜ। ਹਾਂ, ਤੇ ਉਹਨਾਂ ਦੇ ਨਵੇਂ ਗੋਡੇ ਪਵਾਉਣੇ ਆ। ਇੱਧਰ ਇੱਧਰ ਪੂੰਝ ਅੱਖਾਂ ਪੁੱਤਰ, ਬਹਿਨ ਆ ਗਈ ਤਾਜ। ਕਰ ਲਾ ਕੋਈ ਨਾ, ਵਾਸ਼ਰੂਮ ਕਰ ਲਾ। ਤੇ ਕੋਈ ਨਾ ਕੋਈ ਨਾ ਖੜ ਜਾਣਗੇ ਪੁੱਤਰ ਉਹ।
ਮੈਂ ਲੱਗੀ।
ਤੇ ਮੈਂ ਲੈਣ ਆਊਂਗਾ ਚੰਗਾ, ਹੱਸ ਕੇ ਜਾਣਾਗਾ। ਆ ਜਾਓ ਪੁੱਤਰ। ਕਿਵੇਂ ਆ ਸਾਹਿਬ? ਚਲੋ ਜੀ, ਆ ਜਾਓ ਜੀ। ਚਲੋ ਜੀ।
ਹਾਂਜੀ, ਸਤਿ ਸ੍ਰੀ ਅਕਾਲ। ਰੋਕ ਲਾ ਮਿੱਤਰਾ ਗਾੜੀ। ਵਾਹਿਗੁਰੂ ਵਾਹਿਗੁਰੂ ਜੀ। ਸਮਾਂ ਇਸ ਵਕਤ ਗਿਆਰਾਂ ਵੱਜ ਕੇ ਅਠਾਈ ਮਿੰਟਾਂ ਦਾ ਹੋ ਚੁੱਕਿਆ ਤੇ ਸਹਿਜ ਤੇ ਤਾਜ ਨੂੰ ਸਕੂਲੋਂ ਲੈਣ ਚੱਲਿਆ। ਵਿਚਾਰੀ ਜਾਂਦੀ ਹੋਈ ਕਹਿ ਗਈ ਸੀ, ਚਾਚਾ ਲੈ ਆਈ ਗਿਆਰਾਂ ਵਜੇ, ਤੇ ਮੈਨੂੰ ਬਾਰਾਂ ਕੁ ਵੱਜ ਜਾਣਗੇ ਲਗਭਗ ਜਾਂਦੇ ਹੋਏ। ਕੇਕ ਆਰਡਰ ਕਰਕੇ ਆਊਂ ਪਹਿਲਾਂ ਰਾਹ 'ਚ ਉਹਦਾ। ਤੇ ਬਾਕੀ ਨੇਹ 'ਚ ਯੂਰੀਆ ਪਾਉਣ ਵਾਲੀ ਰਹਿੰਦੀ ਸੀਗੀ, ਉਹ ਪਾਇਆ ਮੈਂ ਤੇ ਮਨਪ੍ਰੀਤ ਤੇ ਗੱਗੂ ਨੌਜਵਾਨ ਪੀਰਖਾਨੇ ਛੱਤ ਪੈਂਦੀ ਹੈ, ਕਹਿੰਦਾ ਉੱਧਰ ਡਿਊਟੀ ਲਾਈ ਹੋਈ ਹੈਗੀ। ਵਾਹਿਗੁਰੂ ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਜੀ। ਆਇਓ ਸਹਿਜ। ਹੈਲੋ। ਤਾਜ ਆਇਆ ਜੀ? ਤਾਜ ਆਇਆ ਜੀ? ਤਾਜ ਨੂੰ ਲੈ ਕੇ।
ਆਓ ਜੀ ਸਰ, ਸਤਿ ਸ੍ਰੀ ਅਕਾਲ। ਕੌਣ ਬੁਲਾਊਗਾ?
ਸਕਾ
ਹੱਥ ਜੋੜ ਕੇ
ਕਾ
ਉਧਰ ਵੀ ਬੁਲਾ ਦਿਓ ਮੈਡਮਾਂ ਨੂੰ। ਛੁੱਟੀ ਦਵਾਤੀ ਤੁਹਾਨੂੰ। ਚੱਲੀਏ ਘਰੇ ਕਿ ਰਹਿਣਾ ਇੱਥੇ ਹੀ?
ਚਲੋ। ਮੈਨੂੰ ਦੱਸਾਂ ਇਹਨਾਂ ਸਾਰਿਆਂ ਚੋਂ ਕਿਹੜਾ ਫੁੱਲ ਪਸੰਦ ਹੈ?
ਕਿਹੜਾ?
ਉਹ ਪਿੰਕ ਦਾ ਆ ਦੋਨੇ।
ਉਹ ਉਹ ਨੀਚੇ ਨੇ ਜਿਹੜੇ?
ਹਾਂ, ਦੋਨੇ। ਚਾਚਾ, ਮੈਨੂੰ ਤਾਂ ਪਤਾ ਕਿਹੜਾ ਫੁੱਲ ਪਸੰਦ ਆ।
ਹਾਂਜੀ। ਕਿਹੜਾ?
ਆਹ ਮੈਨੂੰ ਆ ਵੀ ਫੁੱਲ ਵਾਲੇ।
ਤੂੰ ਰੀਸ ਨਾਲ ਹੀ ਕਹਿਤਾ ਹਨਾ। ਮੈਂ ਲੇਟ ਤਾਂ ਨਹੀਂ ਹੋਇਆ ਸਹਿਜ?
ਹੋ ਗਿਆ।
ਕਿੰਨਾ ਲੇਟ ਹੋਇਆ ਮੈਂ? ਕਿੰਨੇ ਵੱਜ ਗਏ ਤੈਨੂੰ ਪਤਾ?
ਬਾਰਾਂ ਵਜੇ, ਬਾਰਾਂ।
ਕੀ ਤੋਂ ਪੁੱਛਿਆ ਸੀ ਟਾਈਮ?
ਪੁੱਛਿਆ ਤਾਂ ਹੈ ਨਹੀਂ। ਮੈਮ ਮੈਮ ਤੋਂ ਨਾ ਮੈਮ ਆਖਦੀ ਬਾਰਾਂ ਵੱਜ ਗਏ। ਓਹੋ।
ਤੂੰ ਆਖਿਆ ਚਾਚਾ ਨਹੀਂ ਆਉਂਦਾ ਅੱਜ ਹੈ। ਤੂੰ ਲੱਗ ਗਿਆ ਸ਼ਰਾਰਤਾਂ ਕਰਨ।
ਇੱਧਰ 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 ਜਾ।
ਹਾਂਜੀ।
ਆਹ ਫੇਵਰੇਟ ਆ ਮੇਰਾ।
ਠੀਕ ਹੈ।
ਹੱਥ ਲਾ ਕੇ ਵੇਖੀ।
ਅੱਛਾ, ਇਹ ਐਂ ਲੱਗਦਾ ਜਿਵੇਂ ਪਲਾਸਟਿਕ ਦਾ ਹੁੰਦਾ ਨਾ। ਅਸੀਂ ਪੁੱਤਰ ਨਾ ਰੇਹ ਪਾਉਣ ਵਗ ਗਏ ਸੀਗੇ ਇੱਥੇ ਨਹੀਂ ਚ, ਮੈਂ ਤੇ ਮਨਪ੍ਰੀਤ ਚਾਚਾ, ਤੇ ਦੋਨੇ ਚਾਚੇ ਫਿਰ ਤਾਂ ਹੀ ਲੇਟ ਹੋ ਗਏ। ਚਾਅ ਚੜਿਆ ਹੋਇਆ ਹੁਣ ਤਾਂ ਪੂਰਾ।
ਕੈਂਚੀ ਜਿਹੀ ਲਈ ਜਾਂਦੀ।
ਚਲੋ ਆਪਾਂ ਕੇਕ ਵੀ ਫੜ ਕੇ ਲਿਆਉਣਾ ਰਾਹ ਚੋਂ।
ਰੁਕ ਜਾਓ, ਹਜੇ ਹਜੇ ਕਿਹੜਾ ਮੰਨਿਆ ਹੋਊਗਾ। ਦਸ ਮਿੰਟ ਕਰ ਲੈਨੇ।
ਉਹ ਤੂੰ ਓਏ ਆਜੋ ਆਜੋ ਚੱਲ ਗਏ।
ਕੀ ਕੀ ਹੋ ਗਿਆ?
ਇੱਧਰ ਹੋ ਤੇ ਅੱਗੇ ਗਰਾਊਂਡ 'ਚ ਦੇਖ ਲਓ।
ਕਿਵੇਂ? ਅੱਗੇ ਅੱਗੇ ਤਾਂ
ਤਾਜ, ਕਿੰਨਾ ਕੁ ਚਾਅ ਚੜਿਆ ਓਏ? ਮੈਂ ਕੀ ਪੁੱਛਦਾ, ਤਾਜ ਕਿੰਨਾ ਕੁ ਚਾਅ ਚੜਿਆ ਪੁੱਤਰ? ਚਾਚਾ ਆਇਆ ਸਕੂਲ 'ਚ।
ਉੱਧਰ ਤੋਂ ਚੱਕਿਓ।
ਹੂੰ, ਕਿੱਧਰ ਸਹੀ ਬੰਨੀ?
ਨਾ, ਉੱਧਰ ਪੜਕਾਨ ਦੇ ਕੋਲੇ।
ਕਿੱਧਰ? ਬਰਕੈਨ ਕੋਲੇ ਕੀ ਹੈ? ਝੂਟਾ ਲੈਣਾ ਉੱਥੇ? ਸਾਈਕਲ ਖੜਾ ਹੈ।
ਚਾਚਾ, ਘਾਸ ਦੀ ਵੀ ਵੀਡੀਓ ਬਣਾ ਲਾ।
ਹਾਂ, ਘਾਹ ਦੀ ਬਣੀ ਜਾਂਦੀ ਹੈ ਪੁੱਤਰ।
ਬਣੀ ਜਾਂਦੀ ਹੈ।
ਲੈ ਇੱਕ ਗਾਣਾ ਸੁਣਾ ਦੇ ਫਿਰ ਤਾਜ ਅੱਜ।
ਰੁਕ ਜਾਓ, ਝੂਲੇ ਤੇ ਬੈਠ ਕੇ ਸੁਣਾਵਾਂਗੇ।
ਇਹ ਡੰਡ ਲਾਊਗਾ ਹੁਣੇ ਪੈ ਕੇ ਇੱਥੇ। ਲਾ ਦੇ, ਲਾ ਦੇ ਡੰਡ। Very good, very good. ਬਸ ਬਹੁਤ ਨੇ। ਐਂ ਤੂੰ ਮੈਨੂੰ ਦੱਸੇ ਨਹੀਂ ਚਾਚਾ ਇਹਦਾ ਕਿੰਨਾ ਕੁ ਚਾਅ ਚੜਿਆ ਤੈਨੂੰ ਸਕੂਲ 'ਚ? ਇੰਨਾ ਕੀ ਬਸ?
ਅੰਨਾ।
ਠੀਕ ਆ, ਆਜੋ, ਇੱਕ ਇੱਕ ਝੂਟਾ ਲੈ ਲਓ, ਫਿਰ ਚੱਲਦੇ ਆਂ ਆਪਾਂ। ਇਹ ਮੈਨੂੰ ਆਉਣ ਕਹਿ ਕੇ ਸੀ ਗਿਆਰਾਂ ਵਜੇ ਲੈ ਆਈ ਚਾਚਾ, ਮੈਨੂੰ ਪਤਾ ਸੀਗਾ ਟਾਈਮ ਦੇਖੀ ਜਾਂਦੀ ਉਹ ਮੇਰੀ ਅੱਛੀ ਭਤੀਜੀ। ਤੂੰ ਵੀ ਝੂਟਾ ਲੈ ਹੁਣ।
ਆ ਦੇਖ ਲਓ,
ਲੈ ਮੈਂ ਦੇਣਾ ਝੂਟਾ।
ਪਤਾ ਹੋਊਗਾ ਵੀ ਇਹ ਛੋਟਾ ਸ਼ਾਇਦ।
ਹੈਂ? ਕੀ ਝੂਟਾ? ਹੱਥ ਪਾ ਕੇ ਰੱਖ, ਕੋਈ ਨਾ। ਢੰਗ ਜੇ ਕਰਦਾ।
ਡਰ ਲੱਗਦਾ।
ਸਹਿਜ ਵਰਦੀ ਨਹੀਂ ਪਾ ਕੇ ਆਇਆ ਪੁੱਤਰ ਅੱਜ।
ਵੱਡੇ
ਤੈਨੂੰ ਅੱਜ ਐਂ ਹੋ ਰਿਹਾ ਸੀ ਹਨਾ ਵੀ ਡੈਡੀ ਤਾਂ ਉੱਥੇ ਹੈਗਾ ਬਠਿੰਡੇ, ਵੀ ਕੇਕ ਕੌਣ ਲੈ ਕੇ ਆਊਗਾ ਨਾ ਤੜਕੇ।
ਕਾਲੇ ਚਾਚੇ ਨੂੰ ਫੋਨ ਕਰਕੇ ਆਖਦੀ ਵੀ ਨਾ ਮੈਨੂੰ ਲੈਣ ਨਾ ਆਇਓ ਇੱਕ ਵਜੇ।
ਕਿਉਂ ਉਹਨੂੰ ਕਹਿ ਕੇ ਆਈ ਸੀ ਤੂੰ? ਉਹ ਤਾਂ ਪੁੱਤਰ ਖੇਡਣ ਜਾਂਦੇ ਆ ਮਨਪ੍ਰੀਤ ਤੇ ਉਹ ਦੋਨੇ। ਆਪਣੀ ਮਨਪ੍ਰੀਤ ਦਾ ਫੋਨ ਆਇਆ ਸੀਗਾ, ਵਾਲੀਬਾਲ ਖੇਡਣ ਜਾਣਾ ਕਹਿੰਦੇ ਸੀ।
ਬਸ ਲੈਣ ਨਾ ਆਏ ਉਹ।
ਹੈਂ, ਉਹ ਤਾਂ ਮੈਂ ਉਹਦੇ ਕੋਲੋਂ ਆਇਆ ਸੀ ਕਾਲੇ ਤੋਂ, ਮੈਂ ਕਿਹਾ ਉਹਨੂੰ ਕਿਹਾ ਸੀਗਾ, ਮੈਂ ਕਿਹਾ ਚੱਲ ਗਏ, ਉਹ ਕਹਿੰਦਾ ਅਸੀਂ ਖੇਡਣ ਜਾਣਾ। ਉਹ ਦੇਖ ਲਓ, ਉਹ ਦੇਖ ਲਓ। ਉਹ ਹੌਲੀ ਐ ਨਹੀਂ ਵੱਡੇ, ਹੌਲੀ ਹੌਲੀ ਊਂ ਲੌਂਕ ਲਾ, ਊਂ ਸਿੱਧੇ ਪੈਰ ਕਰਕੇ ਥੱਲੇ, ਝੂਟੇ ਨਹੀਂ ਲੈਣੇ।
ਚਾਚਾ ਮਾੜਾ ਵੱਡਾ ਝੂਟਾ ਦੇ ਦੇ। ਚਾਚਾ ਚਾਚਾ ਮਾੜਾ ਵੱਡਾ ਵੱਡਾ ਝੂਟਾ ਦੇ ਦੇ।
ਹਾਂਜੀ ਪੁੱਤਰ,
ਚਾਚਾ ਆ ਦੇਖੀ ਵੱਡਾ ਝੂਲਾ।
ਹਾਂਜੀ
ਅੱਛਾ ਇਹ ਛੋਟਾ ਝੂਲਾ ਹੋਊਗਾ।
ਚੰਗਾ
ਆ ਗਿਆ ਆਊਗਾ ਵੱਡਾ ਝੂਟਾ।
ਚਲੋ ਚੱਲਦੇ ਆਂ ਤਾਜ, ਹੁਣ ਆਪਾਂ ਲੇਟ ਹੋ ਜਾਵਾਂਗੇ ਪੁੱਤਰ।
ਬਸ ਆਹ ਮਾੜਾ ਚਾਰ ਕੁ ਮਿੰਟ ਰੁਕ ਜਾਓ।
ਆਇਆ ਤਾਜ, ਬੈਗ ਪਾਓ ਪੁੱਤਰ, ਬੈਗ ਪਾਓ ਤੁਸੀਂ।
ਆ ਰੁਕਣ ਵਾਲਾ ਗਾਇ ਥੋਕਾ ਸੀ।
ਮੈਂ ਪਿੰਡੋਂ ਆਇਆ ਸੀ, ਘਰੋਂ ਆਇਆ ਸੀ, ਗੇਟ ਵਿੱਚ ਦੀ ਆਇਆ ਸੀ। ਹਾਂ
ਕੀ ਕੁਛ ਲੈ ਕੇ ਆਏ
ਲੈ ਕੇ ਆਪਾਂ ਰਾਹ 'ਚ ਜਾਵਾਂਗੇ ਜਾਂਦੇ ਹੋਏ। ਕੀ ਖਾਓਗੇ ਤੁਸੀਂ?
ਗੋਲ ਗੱਪੇ ਗੋਲ ਗੱਪੇ ਗੋਲ ਗੱਪੇ।
ਗੋਲ ਗੱਪੇ ਨਹੀਂ ਖਾਣੇ,
ਚਾਚਾ ਗੋਲਗੱਪੇ ਨਾਲ ਤਾਂ ਬਾਲੀ ਠੰਡ ਹੋ ਜਾਂਦੀ ਆ।
ਠੰਡ ਹੋ ਜਾਂਦੀ ਆ, ਖੰਘ।
ਖੰਗ।
ਅੱਛਾ ਉਰੇ ਨਹੀਂ ਨਹੀਂ ਨਹੀਂ, ਇੱਧਰ ਨਹੀਂ ਚੜਨਾ ਤੂੰ, ਇਹ ਵੱਡੇ ਬੱਚਿਆਂ ਵਾਲਾ ਪੁੱਤਰ, ਇਹ ਇੱਥੋਂ ਤੋਂ ਬਾਹਲਾ ਭੱਜੇਗਾ।
ਚਾਚਾ ਇੱਕ ਝੂਟਾ ਹੋਰ।
ਇੱਥੇ ਦੇਖੀ ਤਿਲਕਣ ਆ, ਚਿੱਕੜ ਪਿਆ ਗਿੱਲਾ, ਸਾਰੀ ਵਰਦੀ ਖਰਾਬ ਹੋ ਜੂਗੀ। ਨਹੀਂ ਸਹਿਜ, ਰੀਸ ਨਾਲ ਆਓ ਪੁੱਤਰ। ਹੈਂ
ਠੀਕ ਆ ਚਾਚਾ ਮੈਨੂੰ ਡਰ ਨਹੀਂ ਲੱਗਦਾ।
ਡਰ ਤਾਂ ਤੈਨੂੰ ਜਦੋਂ ਡਿੱਗ ਪਿਆ ਉਹ ਤਾਂ ਫਿਰ ਰੋਏਗਾ, ਡਰ ਤਾਂ ਨਹੀਂ ਲੱਗਦਾ। ਖੜ ਜਾ ਸਹਿਜ। ਓਹੋ ਤੁਸੀਂ ਰੁਕਦੇ ਹੀ ਨਹੀਂ ਹੋਏ ਮੇਰੇ ਆਖੇ ਤੋਂ।
ਚਾਚਾ ਤੋੜ ਲਈ। ਨਹੀਂ ਡਿੱਗਿਆ ਨਾ।
ਚਲੋ ਹੁਣ ਘਰੇ। ਸਿੱਧੂ ਮੂਸੇ ਵਾਲਾ
ਕਿੱਥੇ ਤੇ ਸੀ ਤੁਸੀਂ?
ਮੈਂ ਕਾਹਤੇ ਆਇਆ ਦੱਸ? ਕਾਰ ਤਾਂ ਹੈ ਨਹੀਂ ਸੀ, ਤੇਰਾ ਡੈਡੀ ਲੈ ਗਿਆ ਸੀ, ਮੈਂ ਤਾਂ ਮੋਟਰਸਾਈਕਲ ਤੇ ਆਇਆ। ਹੁਣ ਆਪਾਂ ਹੌਲੀ ਹੌਲੀ ਜਾਵਾਂਗੇ। ਹੈਂ ਤਾਜ, ਉਹ ਤੂੰ ਤਾਂ ਰਹਿ ਪਾ ਆ ਬਾਈ ਨਾਲ। ਬਾਈ ਇਹਨੂੰ ਲੈ ਆਈ ਯਾਰ ਜਦੋਂ ਆਪਣੇ ਆਇਆ। ਲਓ ਬਾਈ। ਉਹ ਨਹੀਂ ਨਹੀਂ, ਹੋਰ ਫਿਰ ਬੱਬੂ ਠੀਕ ਆ? ਚੜ੍ਹਦੀ ਕਲਾ। ਆ ਜਾ। ਉਹ ਜਾਣ ਕੇ ਕਹਿੰਦੇ ਆ ਗਿਆ ਕਰਦਾ ਬਾਈ, ਉਹ ਜਾਣ ਕੇ ਕਹਿੰਦੇ ਉਹ ਦੇਖ ਤੈਨੂੰ ਰੋਜ਼ ਲੈ ਕੇ ਆਉਂਦੇ ਹੁੰਦੇ ਆ। ਦੇਖਾਂ ਮੂੰਹ ਤੇ ਨੰਗਾ ਕਰਿਆ
ਆਪੇ ਹੋ ਗਿਆ। ਹਾਂ
ਆਪੇ ਢੱਕ ਕੇ ਰੱਖ ਇਹਨੂੰ। ਠੀਕ ਬੈਠਾ ਸਹਿਜ ਪੁੱਤਰ?
ਹੂੰ ਠੀਕ ਆ ਜੀ।
ਠੀਕ ਹੈ। ਚਾਅ ਚੜ ਗਿਆ?
ਚਾਚਾ ਮੈਂ ਮੈਨੂੰ ਤਾਂ ਆਈ ਚਾਹੀਦਾ ਸੀ ਵੀ ਸਿਰਫ ਚਾਚਾ ਲੈਣਾ ਆਊਗਾ ਕਿ ਡੈਡੀ ਲੈਣਾ ਆਊਗਾ ਕਿ ਮੰਮੀ ਲੈਣਾ ਆਊਗੀ।
ਹਾਂਜੀ ਹਾਂ। ਅੱਛਾ ਤੈਨੂੰ ਐ ਹੋ ਰਿਹਾ ਸੀ?
ਮੰਮਾ ਨੇ ਤਾਂ ਆਇਆ ਆਖਿਆ ਸੀ ਮੈਂ ਬਾਅਦ ਤੇ ਆ ਜਾਊਂਗੀ।
ਕੋਈ ਨਾ, ਮੈਂ ਤੁਹਾਨੂੰ ਆਖਿਆ ਤਾਂ ਸੀਗਾ ਮੈਂ ਆਉਂਗਾ ਭਾਈ ਗਿਆਰਾਂ ਵਜੇ, ਥੋੜਾ ਜਿਹਾ ਲੇਟ ਹੋ ਗਿਆ ਮੈਂ ਗਿਆਰਾਂ ਤੋਂ।
ਥੋੜਾ ਜਿਹਾ।
ਹਾਂਜੀ, ਥੋੜਾ ਜਿਹਾ। ਕੀ ਖਰਾਬ ਹੋ ਗਈ?
ਮੇਰੀ ਆਵਾਜ਼ ਆਹ ਆਹ
ਆ ਗਿਆ ਵੀਰੇ, ਬੈਠੋ, ਮੈਂ ਲੈ ਕੇ ਆਉਣਾ ਸਹੀ।
ਮੈਂ
ਦੇਖ ਭੂਆ ਤੋਂ ਬਹਿ ਜਾਓ, ਬਹਿ ਜਾਓ। ਹੈਂ, ਹੈਲੋ, ਆ ਜਾਓ। ਨਹੀਂ, ਤੂੰ ਤਿਲਕ ਕੇ ਡਿੱਗ ਜਾਏਗਾ।
ਅੱਗੇ
ਹੈਂ, ਇਹ ਟਮ ਉਹ ਆ ਪੁੱਤਰ ਪਿਆਜ਼।
ਨੀਚੇ ਲੱਗ ਰਿਹਾ ਸੀ।
ਹੂੰ,
ਮਿਰਚਾਂ ਨਾ ਡਾਲਿਓ।
ਮਿਰਚਾਂ ਨਹੀਂ ਹੈ ਪੁੱਤਰ,
ਉਹ
ਗਰਮ ਹੋਊਗਾ। ਬੈਠ, ਬਹਿ ਜਾਓ, ਮੈਂ ਖਵਾ ਦੂੰਗਾ।
ਚਾਚਾ, ਮੈਂ ਇਹੀ ਖਾਣਾ
ਹੈਂ, ਕੀ ਖਾਣਾ?
ਔਰ ਡਾਲੂ ਦਾ।
ਇਹ ਸਵੀਟ ਕੋਰਨ ਆ, ਇਹ ਮੱਕੀ ਆ।
ਇਹ ਮੱਕੀ।
ਹਾਂਜੀ, ਮੱਕੀ। ਇਹ ਮੱਕੀ ਪਹਿਲਾਂ ਛੱਲੀਆਂ ਤੋਂ ਲਾਹੁੰਦੇ ਹੁੰਦੇ ਜਿਹੜੀ, ਉਹ ਹੈਗੀ।
ਹਾਂ।
ਹਾਂ ਨਾ, ਇਹ ਛੋਟੀ ਜਿਹੀ ਬੁਰਕੀ ਵੱਢਣੀ ਪਹਿਲਾਂ, ਗਰਮ ਨਾ ਹੋਵੇ। ਇਹ ਪਾਸਾ ਗਰਮ ਨਹੀਂ ਹੈਗਾ, ਠੀਕ ਹੈ। ਲਓ ਸਾਹਿਬ, ਮੈਂ ਖਵਾਵਾਂ? ਹੈਂ, ਕਿਹੜਾ?
ਆਹ
ਇਹ ਵਾਲਾ ਪਨੀਰ ਐ ਫੜੋ,
ਮੈਂ ਨੈਪਕਿਨ
ਇਹ ਲੈ ਲੈ, ਕੋਈ ਨਾ।
ਮੈਂ ਕੱਢ
ਪਿੱਛੇ ਤਾਜ, ਇਹਦੇ ਨਾਲ ਮੂੰਹ ਪੂੰਝ ਕਰ ਲੈ ਤੁਸੀਂ। ਲਿਆ ਨੈਪਕਿਨ ਕਰ ਉਰੇ।
ਨੈਪਕਿਨ ਨੈਪਕਿਨ
ਹਾਂਜੀ,
ਐਵੇਂ।
ਛੋਟੀ ਛੋਟੀ ਬੁਰਕੀ ਖਾਈ, ਬਹਿ ਕੇ ਖਾ ਲਓ ਆਰਾਮ ਨਾਲ।
ਚਾਚਾ, ਮੈਂ ਵੀ ਨੈਪਕਿਨ।
ਨਹੀਂ, ਤੂੰ ਨੈਪਕਿਨ ਕੀ ਕਰਨਾ, ਭੋਲੂ ਆਏ ਆ।
ਹਾਂ।
ਮੈਂ ਚਾਚਾ ਖਵਾਈ ਤਾਂ ਜਾਂਦਾ।
ਆ ਸਾਫ਼ ਕਰੂੰਗਾ।
ਠੀਕ ਹੈ। ਕਿਹੜਾ ਲਈਏ ਤਾਂ ਯਾਰ?
ਭੁੱਖ ਬਹੁਤ ਲੱਗੀ ਪਈ ਆ।
ਭੁੱਖ ਬਹੁਤ ਲੱਗੀ ਹੈ, ਪੀਜ਼ਾ ਤਾਂ ਖਾ ਹਟਿਆ ਐਡਾ।
ਡਰਿੰਕ ਦੀ, ਡਰਿੰਕ ਦੀ।
ਹੈਂ, ਡਰਿੰਕ ਜੀ ਨਹੀਂ ਲੈਣੀ,
ਚਾਚਾ, ਆਹ
ਇਹ ਵਾਲਾ ਲੈਣਾ
ਡਰਿੰਕ ਦੀ।
ਬਸ। ਇਹ ਕਦੇ ਐਂ ਠੀਕ ਆ ਕਰੀ ਯਾਰ। ਹਾਂ ਫਿਰ
ਸ਼ਰੀਰ ਸਿਕਸਟੀਨ ਕਈ ਠੀਕ।
ਤਾਂ ਤਾਂ ਚਾਹ ਪਈ ਹੈ ਤਾਂ ਇਹ ਡੁੱਲ ਜੂ ਇੱਥੇ। Very good. ਖੜ ਜਾ, ਖੜ ਜਾ, ਉੱਤਰ ਜੀ ਹੌਲੀ ਹੌਲੀ। ਉਹ ਬੱਲੇ, ਖੜ ਜਾ ਸਹਿਜ, ਪਿੱਛੋਂ ਹੀ ਉਤਰਿਆ ਹੈ।
ਅੱਧੂ ਬੋਲਾ।
ਆ ਸਮਾਨ ਸਮੂਨ ਤੇ ਬਾਹਲਾ ਟਾਈਮ ਲਵਾ ਤੇ ਇਹਨਾਂ ਨੇ, ਆਹ ਲੈਣਾ, ਉਹ ਲੈਣਾ। ਖੜ ਜਾ ਤਾਜ,
ਟਾਈਮ ਦੇਖ ਲੈਂਦੇ ਹਾਂ ਅਸੀਂ ਤਾਂ। ਮੈਂ ਕਿਹਾ
ਖੜ ਜਾ, ਰੁਕ ਸਾਜ, ਪਿੱਛੋਂ ਤਾਜ।
ਦੋ ਘੰਟੇ ਹੋ ਗਏ, ਮੈਂ ਕਿਹਾ ਹੁਣ ਸਵਾ ਦੋ ਹੋ ਗਏ।
ਫੇਰ ਅਸੀਂ ਜਲਦੀ ਆ ਗਏ।
ਟਾਈਮ ਤਾਂ ਲੱਗ ਹੀ।
ਤਾਂ ਤਾਂ ਪਰਨਾ ਪਾ ਰੱਖਿਆ ਤੂੰ ਤਾਂ।
ਮੂੰਹ ਢਕਿਆ ਸੀਗਾ ਇਹਦਾ ਪਰਨੇ ਨਾਲ।
ਪਰਨਾ ਪਾ ਰੱਖਿਆ ਗਲ ਚ ਓਏ, ਅੱਜ ਤਾਂ ਧੁੱਪ।
ਲਿਆਓ
ਆਪਣੀ ਮੇਰਾ ਬੈਗ ਫੜ ਲਾ ਆ,
ਲਿਆ ਮੈਨੂੰ ਫੜਾ ਦੇ।
ਲਿਆਓ।
ਮੈਂ ਫੜ ਲੂੰਗੀ।
ਠੀਕ ਆ ਪੁੱਤਰ।
ਮੈਂ ਇਹ ਫੜੂੰਗਾ।
ਉਹ ਉਹ ਚੱਕ ਪਰਨਾ, ਚੱਕ ਲਿਆ ਆਪਣਾ, ਥੱਲੇ ਡਿੱਗ ਪਿਆ। ਤੈਨੂੰ ਆ ਇਹਦੀ ਚੀਜ਼ ਹੈਗੀ ਆ, ਤੈਨੂੰ ਮੈਂ ਆ ਚੀਜ਼ ਕੱਢ ਕੇ ਦਿੰਦਾ। ਇਹ ਚ ਚੀਜ਼ਾਂ ਨੇ ਆ ਸਹਿਜ ਦੇ ਬੈਗ ਚ ਅੱਧੀਆਂ। ਉਰੇ ਆ, ਉਰੇ ਆ, ਉਰੇ ਆ। ਆ ਗਿਆ, ਆ ਗਿਆ ਮੰਮੀ।
ਲੱਗ ਗਏ ਮੱਝਾਂ ਨੂੰ ਨੀਰਾ ਚਾਰਾ ਪਾਉਂਦੇ ਪਾਉਂਦੇ ਸਮਾਂ ਹੋ ਗਿਆ ਸਵਾ ਤਿੰਨ ਵਜੇ ਦਾ ਤੇ ਉਧਰ ਸਹਿਜ ਤਾਜ ਹੋਰਾਂ ਨੂੰ ਕਾਹਲ ਹੋ ਰਹੀ ਛੇਤੀ ਕੇਕ ਕੱਟ ਗਏ। ਕਿਵੇਂ ਆ? ਅਹ ਹਰਾ ਕੁਤਰਿਆ ਪਿਆ ਗਾ ਤੇ ਦੋ ਪੱਲੀਆਂ ਲੈ ਆਈ, ਇੱਕ ਚ ਉਹ ਜਾਣਾ ਨਹੀਂ ਸਾਰਾ। ਤੇ ਲੈ ਜੀ, ਤੇ ਨੀਰਾ ਪਾਉਂਦੇ ਪਾਉਂਦੇ ਉਧਰੋਂ ਸਿੱਧੀ ਇਹ ਡਿਊਟੀ ਲਾਉਣੇ ਗੇ ਸਹਿਜ ਕੋਲੇ। ਆਹ ਤਾਂ ਮੂਵੀ ਵਾਲੇ ਭਾਈਆਂ ਵਾਂਗੂ ਲਾ ਰੱਖਿਆ ਗਾ।
ਕਰੀ ਬੈਠੀ ਆ।
ਪੰਜ ਸੌ ਰੁਪਏ
ਹੈਪੀ ਬਰਥਡੇ ਟੂ ਟੂ। ਮੈਂ ਲੇਟ ਹੋ ਗਿਆ ਸਹਿਜ ਹੈ
ਆ ਲੈ।
ਹੈਂ
ਮਮਤਾ
ਕਿੱਧਰ ਚੱਲ ਲੈ
happy birthday to you.
Birthday ਕਿੱਧਰ ਤਾਂ ਕਾਚੂ ਜਾ।
ਦੀਦੇ ਨੇ ਇੱਥੇ
ਓਏ ਮੈਂ ਕਿਹੜਾ ਖੜ ਜਾ, ਪਹਿਲਾਂ ਮੈਂ ਖਵਾ ਦਿਆਂ।
ਲੈ
ਖਵਾ ਦੇ ਲੈ ਡਿੱਗੂਗਾ।
ਮਾੜਾ ਬਾੜਾ ਲਾ ਲਾਇਆ ਕਰ, ਮੂੰਹ ਲਬੇੜ ਦੇ ਨੂੰ ਜਵਾਕਾਂ ਦਾ।
ਲੈ ਚੱਕ, ਉਰਾ ਜੇ ਹੋ ਜਾ, ਫੋਟੋ ਖਿੱਚ, ਫੋਟੋ ਖਿੱਚਦੀ
ਇਹ ਉਹ ਡਿੱਗ ਪਈ ਸੀ ਹੱਥੀ ਇਹਦਾ ਤੋਂ। ਹਾਂ
ਫੋਟੋ ਖਿੱਚਦੀ
ਸਾਡੀ।
ਹਾਂ ਮੰਮੀ ਲਾਤੀ ਫੋਟੋ ਲਾਤੀ ਚੱਲਦੀ।
ਤੇਰੇ ਪਾਪਾ ਆ ਗਏ?
ਹਾਂ ਆ ਗਏ ਆ ਗਏ।
ਚੱਲ ਬਸ ਚੰਗਾ ਪੁੱਤ, ਜਿਉਂਦੀ ਰਹਿ, ਤੰਦਰੁਸਤ ਹੋਵੇ ਤੇਰੀ, ਪਰਮਾਤਮਾ ਤੈਨੂੰ ਬਾਹਲਾ ਚਿਰ ਹੋਵੇ।
ਹੈਪੀ ਬਰਥਡੇ ਟੂ ਟੂ।
ਨਿਬੜਿਓ ਕੰਮ ਦੀ ਰਾਂ ਨੂੰ ਸੰਨੇ ਪਏ।
ਹੋਰ ਲੈ ਵਗ ਜਾ।
ਆ ਲੈ, ਚੰਗਾ ਚੰਗਾ ਭਈ, ਆ ਸਾਰੇ ਗਿਫਟ ਸਾਡੇ ਤਾਏ ਨੇ ਦਿੱਤੇ ਆ।
ਤੇਰਾ ਤੇਰਾ ਗੁੱਟ ਕਿੱਧਰ ਗਿਆ?
ਹਾਂ
ਬਾਈ ਓ ਮਾਸੀ।
ਤੂੰ ਚੱਕੀ ਵੀ ਜਿਹੜਾ।
ਖਾ ਲੈ ਖਾ।
ਹਾਂ
ਮੈਂ ਫੜਾਤਾ, ਉਹ ਦੇਖੋ ਪਿਆ।
ਕੋਈ ਨਾ, ਦੁਬਾਰੇ ਜਦੋਂ ਹੋਰ ਵਾਰ ਪੈਕ ਕਰ ਲਿਆਵਾਂਗੇ ਅਸੀਂ, ਹਨਾ ਵੀ।
ਅੱਛਾ।
ਕੀ ਲਿਆਂਦਾ? ਇਹ ਕੀ ਆ ਕੁੜੇ?
ਲੈ ਫੋਟੋ ਖਿਚਾ
ਗਿਫਟ ਸਾਈਜ਼।
ਹੈਪੀ ਬਰਥਡੇ ਸਾਈ ਕੇਕ ਤਾਂ ਖਵਾ ਸਾਰਿਆਂ ਨੂੰ।
ਬਾਇਆ ਹਰਮਨ, ਤੂੰ ਲੈ ਕੇ ਆ ਜਾ, ਆ ਜਾ, ਗੋਦੀ 'ਚ ਬਹਿ ਜਾ। ਗਿਫਟ ਦਿੰਦਾ ਫੋਟੋ ਤਾਂ ਕਰਾ ਕੰਮੇ ਇੱਧਰ ਹੋਈ। ਗਿਫਟ ਦਿੰਦਾ ਫੋਟੋ ਕਰਾਵਾਂਗੇ।
ਜਿਉਂਦਾ ਵਸਦਾ ਰਹੇ ਪੁੱਤ ਮੇਰੇ ਲਾਲਾ।
ਗਿਫਟ ਦਿੰਦਾ ਫੋਟੋ ਤਾਂ ਕਰਾ ਲੈ।
ਗਿਫਟ ਦਿੰਦਾ।
ਸਾਈ ਦਿੱਦੀ ਜਾ।
ਸਹੀ ਆ ਆਏ ਧਾਰ ਕਰ ਲਈ ਮੇਰੇ ਤੇ ਗੱਗੂ ਨਾਲ ਅਸੀਂ ਨੀਰਾ ਪਾਉਂਦੇ ਪਾਉਂਦੇ ਆਏ ਆ।
ਆਜੋ ਆਜੋ।
ਚੱਲ ਕੋਈ
ਆਹੋ,
ਹੈ
ਨਹੀਂ, ਫੇਰ ਕੀ ਟੈਨਸ਼ਨ ਆ।
ਅੱਜ ਕਲਾਈ।
ਖੜ ਜਰਾ, ਚੁੱਪ ਕਰ ਤਾਜ। ਅਸੀਂ ਸਹਿਜ ਨਾਲ ਬਾਈ ਧਾਰ ਕਰ ਲਈ, ਅਸੀਂ ਲਿਬੜੇ ਤਿਬੜੇ ਫਿਰਦੇ ਸੀਗੇ।
ਫੋਟੋ ਖਿੱਚ ਲੈ ਹਰਮਨ, ਤੂੰ ਖਿੱਚ ਲੈ।
ਅਹ ਇਹਦਾ ਗਿਫਟ ਵੀ ਪੈਂਡਿੰਗ ਆ, ਕਈ ਦਿਨਾਂ ਦੀ ਕੋਈ ਚੀਜ਼ ਮੰਗਾਉਣ ਨੂੰ ਆਖੀ ਜਾਂਦੀ ਸੀਗੀ ਤੇ ਇਹ ਸਾਨੂੰ ਟਾਈਮ ਜਾਣ ਲੱਗਿਆ ਸੀਗਾ, ਮਗਰੋਂ ਲੈ ਆਵਾਂਗੇ।
ਠੀਕ ਹੈ ਨਾ ਚਾਚੂਆਂ ਦਾ ਆਧਾਰ ਹੈ ਪੁੱਤ।
ਠੀਕ ਹੈ,
ਖਵਾ ਦਿਓ।
ਚਮਚਾ ਤਾਂ ਲੈ ਆਉਂਦੀ, ਚਾਕੂ ਜਾਂ ਬੱਜੂ ਆ ਇਹ।
ਬੋਲੋ ਨਾ, ਚੁੱਪ ਕਰੋ। ਨਹੀਂ ਬੋਲਣਾ, ਚੁੱਪ ਰਹੋ, ਚੁੱਪ ਸਾਰੇ ਜਣੇ।
ਮੈਂ ਪਹਿਲਾਂ ਕੇਕ ਸਿਲੈਕਟ ਕਰਕੇ ਗਿਆ ਸੀ ਮਾਸੀ ਜਾਂਦਾ ਹੋਇਆ, ਤੇ ਆਉਂਦੀ ਹੋਈ ਮੈਂ ਕਹਿੰਦੀ ਮੈਂ ਦੇਖੂੰ ਕੇਕ, ਮੈਂ ਕਿਹਾ ਦੇਖ ਲੈ, ਤੇ ਉਹ ਸਾਰੇ ਦੇਖ ਦੇਖ ਕੇ ਕਹਿੰਦੀ ਆਹ ਲਊਂਗੀ। ਮੈਂ ਕਿਹਾ
ਅੱਛਾ।
Happy birthday to to.
ਕਿਉਂ ਦੀ ਵਾਦੀ ਦੇਖੀ ਕੱਲੀ ਲਾਡੋ ਹੈ।
ਚੱਲ ਖਸੇ ਕਾ ਖਵਾ ਦੇ ਮਾਂ ਹੁਣ ਗੱਗੂ।
ਲੈ ਓਏ, ਹੈਪੀ ਬਰਥਡੇ।
ਦੇਖਾ ਕੋ ਖਵਾ ਦੇ, ਹੌਲੀ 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 ਬਣਾ ਦੇ ਬਸ। ਵਧੀਆ ਫੋਟੋ ਖਿੱਚ ਲੈ ਹੁਣ।
ਲਾਡੋ ਜੀ
ਖਿੱਚੀ ਫੋਟੋ।
ਖਵਾ ਦੇ।
ਨਾ।
ਲੈ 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 ਲੈ।
ਖਾ ਲਾ ਪੁੱਤ, ਖਾ ਲਾ ਖਾ ਲਾ ਖਾ ਲਾ
ਲੈ
ਖਾ ਲਓ।
ਦੇ ਵੀ ਦੇਖੀ ਲੈ, ਖਾ ਲੋ ਖਾ ਲੋ,
ਲੈ ਲੈ ਦੇਖੀ।
ਖਾ ਲੈ ਬੱਚੇ।
ਬਾਈ।
ਨਾ ਮੈਨੂੰ ਸਾਨੂੰ ਤਾਂ ਖਵਾ ਦੇ।
ਖਵਾ ਦੇ ਪੁੱਤ ਚਾਚਿਆਂ ਨੂੰ।
ਨਾ ਨਾ ਨਾ, ਇਹ ਕਰ ਉਹ ਨਹਾ ਕੇ ਹਟੇ ਹੋਏ ਆ ਉਹ ਯਾਰ, ਨਹਾਤੇ
ਲਾ ਦੇ।
ਨਾ ਵੇ।
ਹੋਏ ਆ, ਲਿਬੜ ਜਾਣਗੇ ਸਾਰੇ।
ਬਸ ਬਸ, ਬਾਹਰ ਨਾ ਲਾਈ।
ਚੱਲ ਬਸ।
ਬਸ ਲੈ ਇਹ ਲਾ।
ਪੂਰਾ ਯਾਰ।
ਲਾ ਦਾਂਗੇ, ਫੋਟੋ ਖਿਚਾਉਣੀ ਅਸੀਂ। ਇੱਧਰਲੇ ਚਾਚੇ ਨੂੰ ਖਵਾ ਦੇ।
Thank you.
ਉਹ ਵੀ ਆਪਾਂ ਜੂਨੀ ਨਾਲ ਹੀ ਖਬਰ ਖਚਾਵਾਂਗੇ ਲਾਸਟ।
ਜੁਗਨੀ ਤੈਨੂੰ ਬਾਅਦ ਚ ਲਿਆਵਾਂਗੇ, ਠੀਕ ਹੈ? ਮਗਰੋਂ ਕਰਾ ਲਈ।
ਨਾ ਨਾ ਨਾ।
ਨਾ ਪੁੱਤ, ਜੁਗਣੀ
ਕੇਕ ਤਾਂ
ਉਹ ਲੱਭੜੀ ਗਿਆ।
ਲੈ।
ਲੈ ਲਾ।
ਲਾ ਦੀ।
ਆ ਦੇ ਦੇਖੋ ਨਹੀਂ ਆਈ ਕਰਦੀ ਆ ਸਹਿਜ, ਇਹ ਕੀ ਹੁੰਦਾ?
ਆ ਮੈਨੂੰ ਦੇ ਦੇ, ਆ ਮੈਨੂੰ।
ਖਾ ਲੈਂਦੇ, ਖਾ ਲੈਂਦੇ, ਕੋਈ ਨਾ।
ਆਹ।
ਅੜੀ ਵੇ ਅੜੀ, ਟੋਕੇ ਵੀ ਦਾ ਕੰਮ ਮਗਾ ਦੀ ਅੰਦਰ ਲੋਕਾਂ।
ਆ ਲੈ ਲਾ।
ਆਈ ਨਹੀਂ ਨਹੀਂ ਖਾਦਾ ਪੁੱਤਰ, ਕੋਈ ਨਾ, ਵਾਧੂ ਪਿਆਗਾ।
ਉਹ ਨਹੀਂ ਖਾਦਾ।
ਮੈਂ ਤਾਂ ਇਹ ਤਾਂ ਕਹਿੰਦੀ ਵੀ ਇਹਦੀ ਮੰਮਾ ਕੱਟ ਕੇ ਦੇ
ਬਹੁਤ ਪਿਆ।
ਉਹ ਨਹੀਂ।
ਦਿਓ ਲੋਕ।
ਬਸ ਇੰਨਾ ਖਾ ਲਾ ਹੁਣ, ਵੰਡ ਕੇ ਖਾ ਲਿਓ ਹੁਣ।
ਆਏ ਨਹੀਂ ਕਰ ਸਕਦੇ।
ਚੱਕ ਲੈ ਜੀ, ਲੈ ਜਾ ਪਰੇ, ਰੁੱਸ ਗਈ ਕੁੜੀ ਤਾਂ, ਭਾਜੋ ਲੈ ਜਾ।
ਫੜਾ।
ਅੱਜ ਸਾਡਾ ਬਰਥਡੇ ਆ।
ਗੱਪ ਗੱਪ ਤਾਂ ਨਹੀਂ ਮਾਰਦਾ। ਨਵਾਂ ਸੂਟ ਹੈਂ?
ਗੱਗੂ ਮੱਲ, ਓ ਗੱਗੂ ਮੱਲ, ਗੱਗੂ ਮੱਲ, ਓ ਗੱਗੂ ਮੱਲ,
ਪਾ ਐਂ ਕਰ, ਸਾਫ ਜਿਹਾ ਟੋਕਰਾ ਹਰੇ ਦਾ ਛੱਡ ਦੀ,
ਓ ਓ।
ਗੱਗੂ ਮੱਲ।
ਥੋੜਾ ਜਿਹਾ ਛੱਡ ਦੇ ਬਸ। ਮੈਂ ਚਕਾ ਦਿੰਨਾ। ਆ ਜਾ ਸਹਿਜ, ਦਿਖਾਵਾਂ ਪੂਰੇ ਤੈਨੂੰ। ਨਹੀਂ ਹੈ ਨਹੀਂ ਗੀ ਉਹ
ਹਾਈ ਕਰੀ।
ਲਿਬੜਨ ਨਹੀਂ ਪੁੱਤਰ। ਹੂੰ
ਬੜਾ ਸੁਣ, ਦੇਖੀ ਸੁਣ ਜਾਂਦਾ।
ਹਾਂ।
ਦੇਖੀ ਕਿਵੇਂ ਸੋਈ ਜਾਂਦਾ ਆ, ਤਾਂ ਬਸ ਇਹ ਲਈ ਜਾਂਦਾ।
ਹੂੰ
ਕੁੱਤੀ, ਕੁੱਤੀ ਕਿਹੜੀ ਹੈ? ਕੁੱਤੀ ਆਹ ਵਾਲੀ ਹੈ।
ਪਤਾ ਨਹੀਂ ਪੁੱਤਰ, ਮੈਂ ਦੇਖੇ ਪਛਾਣ ਨਹੀਂ ਮੈਨੂੰ, ਪਰ ਦੇਖੇ ਜੇ ਉਹਦੇ ਮੰਤੀ ਨੇ।
ਆ ਆ ਕੁੱਤਾ।
ਬਾਹੂ ਕਰ ਦੋ, ਬਿਠਾ ਦਿਓ ਬਸ ਹੁਣ ਇਹਨਾਂ ਨੂੰ ਵਿਚਾਰਿਆਂ ਨੂੰ।
ਕੁੱਤੀ ਹੈ, ਕੁੱਤੀ ਹੈ, ਕੁੱਤੀ, ਕੁੱਤੀ ਮਿਲਦੀ ਨਹੀਂ, ਚੱਕੀ ਨਹੀਂ ਜਾਂਦੀ।
ਨਹੀਂ ਨਾ ਚੱਕ ਪੁੱਤਰ, ਉਹ ਤੰਗ ਹੁੰਦੇ ਆ ਵਿਚਾਰੇ ਉਹ।
ਦੇਖੀ ਦੇਖੀ ਕੀ ਕਰੀ ਜਾਂਦਾ।
ਐ ਛੱਡ ਦਿਓ, ਮੈਂ ਗੱਗੂ ਨੂੰ ਹਰਾ ਚਕਾਉਣਾ ਗਾ।
ਬਾ
ਚਲ ਹੈਂਡ ਵਾਸ਼ ਕਰ ਲਿਓ ਜਾ ਕੇ ਹੁਣ, ਠੀਕ ਹੈ?
ਕਰਦੀ ਹੁੰਨੀ ਆ।
Okay, happy birthday to you.
ਬੜੇ ਸੋਹਣੇ ਹੈਗੇ।
Waheguru ji. ਸਮਾਂ ਸੱਤ ਕੁ ਵਜੇ ਦਾ ਹੋ ਗਿਆ ਤੇ ਮੱਝਾਂ ਅੱਜ ਚੰਗੀ ਧੁੱਪ ਲੱਗੀ ਸੀ ਦਿਨ 'ਚ, ਤਾਂ ਹੁਣ ਠੰਡ ਹਜੇ ਤੱਕ ਹਜੇ ਬਾਹਲੀ ਨਹੀਂ ਹੋਈ। ਤੇ ਜਿੱਦੇ ਧੁੰ- ਧੁੰਦੀਲਾ ਜਿਹਾ ਦਿਨ ਹੁੰਦਾ, ਧੁੰਦ ਜੀ ਵਾਲਾ, ਉਹਦੇ ਤਾਂ ਵੇਲੇ ਸਿਰ ਹੀ ਅੰਦਰ ਕਰਦੇ ਨੇ ਸਾਢੇ ਕੁ ਪੰਜ ਵਜੇ। ਤੇ ਅੱਜ ਹਜੇ ਤੱਕ ਇਹ ਮੌਜ ਨਾਲ ਬੈਠੀਆਂ ਨੇ। ਤੇ ਖੈਰ ਦਿਨ ਸੋਹਣਾ ਰਿਹਾ। ਤੇ ਅੱਜ ਆਪਣੇ ਵਾਲੇ ਕਾਲੇ ਦਾ ਵੀ ਭਾਈ ਜਨਮ ਦਿਨ ਸੀਗਾ। ਕਾਲੇ ਨੂੰ ਦੁਪਹਿਰੇ ਜੇ ਪੁੱਛਿਆ ਸੀਗਾ, ਮੈਂ ਕਿਹਾ ਆ ਚੱਲੀਏ ਕੇਕ ਕੂਕ ਲਿਆਈਏ, ਉਹ ਕਹਿੰਦੇ ਅਸੀਂ ਖੇਡਣ ਜਾਂਦੇ ਆ। ਤੇ ਵੈਸੇ ਅਸੀਂ ਬਈ ਆ ਜਨਮ ਜਨਮ ਦਿਨ ਮਨਾਉਣ 'ਚ ਬਾਹਲਾ ਯਕੀਨ ਨਹੀਂ ਰੱਖਦੇ, ਕੇਕ ਕੂਕ ਕੱਟਣ 'ਚ। ਚੱਲ ਜਵਾਕ ਨੇਗੇ ਤੇ ਖੁਸ਼ ਹੋ ਜਾਂਦੇ ਨੇ ਨਾਲ, ਇਹ ਚਾਅ ਵਾਲਾ ਕਰਦੇ ਹੈਗੇ। ਚੱਲ ਇਹਨਾਂ ਨੂੰ ਸੁਭਾਅ ਜਿਹਾ ਪੈ ਗਿਆ ਪਹਿਲਾਂ ਤੋਂ, ਤੇ ਤਾਂ ਕਰਕੇ ਤੇ ਇਹਨਾਂ ਦਾ ਜਨਮ ਦਿਨ ਕੇਕ ਕੱਟ ਦਿੰਦੇ ਹੁੰਦੇ ਹੈਗੇ ਭਾਈ। ਤੇ ਖੈਰ ਪ੍ਰੋਗਰਾਮ ਆਪਣਾ ਸਮਾਪਤੀ ਦੇ ਵੱਲ ਨੂੰ ਆ, ਤੇ ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਤੇ ਉਮੀਦ ਕਰਦੇ ਹਾਂ ਅੱਜ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ, ਤਾਂ ਲਾਈਕ ਜ਼ਰੂਰ ਕਰ ਦਿਓ ਤੇ ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਉਹ ਟਾਇਰ ਜਿਹਾ ਪਰੇ ਕਰ ਦਿਓ, ਮੈਂ ਖੋਲ ਕੇ ਲਿਆਉਣਾ ਦੂਜੇ। ਠੀਕ ਹੈ ਜੀ, ਤੇ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।